ਅਧਿਆਪਕ ਦੀ ਨੌਕਰੀ ਲੈ ਕੇ ਲੜਕੇ ਲੜਕੀਆਂ ਨੂੰ ਚਾਅ ਚੜਿਆ ਹੋਇਆ। ਦੱਸਦੇ ਕਿ ਬਿਨਾਂ ਪੈਸੇ ਤੇ ਸਿਫਾਰਿਸ਼ ਤੋਂ ਮਿਲੀਆਂ ਨੇ ਸਰਕਾਰੀ ਨੌਕਰੀਆਂ ਤੇ ਖੁਸ਼ੀ ਵਿੱਚ ਖੀਵੇ ਹੋਏ ਨੇ ਅਧਿਆਪਕ, ਤੇ ਮੈਰਿਟਰ ਦੀ ਆਧਾਰ ਤੇ ਹੀ ਮਿਲ ਮਿਲਿਆ ਇਹ ਸਟੇਟਸ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪ੍ਰੋਗਰਾਮ ਤੋਂ ਬਾਅਦ ਸਾਂਝੇ ਕੀਤੇ ਅਧਿਆਪਕਾਂ ਨੇ ਆਪਣੇ ਤਜਰਬੇ।
ਪਾ ਕੇ ਬਹੁਤ ਸਾਰੇ ਕੈਂਡੀਡੇਟ ਖੁਸ਼ ਨੇ, ਚਿਹਰੇ ਤੇ ਰੌਣਕ ਹੈ। ਇੱਕ ਵਿਆਹ ਤੋਂ ਬਾਅਦ ਹੀ ਚਾਅ ਹੁੰਦਾ ਨੌਕਰੀ ਦਾ, ਕਿਉਂਕਿ ਸਾਰੀ ਉਮਰ ਨੌਕਰੀ ਦੇ ਆਧਾਰ ਤੇ ਹੀ ਬੰਦੇ ਨੇ ਅ, ਰੁਜ਼ਗਾਰ ਦੇ ਆਧਾਰ ਤੇ ਨੌ- ਰੋਟੀ ਖਾਣੀ ਹੈ। ਗੱਲ ਕਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਸ਼ਮਾ, ਮੈਂ ਮੰਡੀ ਡੱਬਵਾਲੀ, ਡਿਸਟ੍ਰਿਕਟ ਸਿਰਸਾ ਤੋਂ ਬਿਲੋਂਗ ਕਰਦੀ ਹਾਂ ਤੇ ਅੱਜ ਇਹ ਬਹੁਤ ਵਡਭਾਗਾ ਦਿਨ ਹੈ ਜੋ ਸਾਨੂੰ ਮਾਨ ਸਰਕਾਰ ਨੇ ਇਹ ਮੌਕਾ ਦਿੱਤਾ ਤੇ ਮੈਂ ਆਪਣੇ ਘਰ ਦੇ ਵਿੱਚ ਪਹਿਲੀ ਅ, ਮਤਲਬ ਪਹਿਲਾ ਐਜਾ ਬੱਚਾ ਹਾਂ ਜਿ- ਜਿਹੜਾ ਸਰਕਾਰੀ ਨੌਕਰੀ ਤੇ ਲੱਗਣ ਜਾ ਰਿਹਾ ਹਾਂ। ਤੇ ਅ, ਇਸ ਤੋਂ ਅ, ਮਤਲਬ ਮੇਰੇ ਪਰਿਵਾਰ ਨੂੰ ਤੇ ਮੇਰੇ ਜਿੰਨੇ ਵੀ ਰਿਲੇਟਿਵਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ ਅਤੇ ਮੇਰੇ ਜੋ ਜੂਨੀਅਰਸ ਹੈ, ਮੇਰੇ ਛੋਟੇ ਭੈਣ ਭਾਈ, ਕਜ਼ਨਸ ਹੈ, ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖ ਰਹੀ ਹੈ ਕਿ ਹਾਂ, ਸਰਕਾਰੀ ਨੌਕਰੀਆਂ ਹਾਲੇ ਵੀ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਵਿੱਚ ਹਾਲੇ ਵੀ ਮਤਲਬ ਮ, ਦੇ ਸਕਦੇ ਹਾਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਾਨ ਸਰਕਾਰ ਦਾ ਜੋ ਸਾਨੂੰ ਇੰਨਾ ਹੀ ਬਹੁਤ ਸੁਭਾਗਾ ਦਿਨ ਦੇਖਣ ਨੂੰ ਮਿਲਿਆ।
ਤੇ ਕਿੱਥੇ ਤੁਹਾਡੀ ਅਪਾਇੰਟਮੈਂਟ ਹੋਈ ਆ, ਕਿਸ ਥਾਂ ਤੇ ਨੌਕਰੀ ਕਰੋ?
ਮੇਰੀ ਡਿਸਟ੍ਰਿਕਟ ਜਲੰਧਰ ਹੈ, ਜੋ ਮੇਰਾ ਫੇਵਰੇਟ ਡਿਸਟ੍ਰਿਕਟ ਹੈ ਪੰਜਾਬ ਦੇ ਵਿੱਚੋਂ, ਤੇ ਮੈਂ ਭਰਿਆ ਹੀ ਹੁਸ਼ਿਆਰਪੁਰ ਤੇ ਜਲੰਧਰ ਸੀ। ਹੁਸ਼ਿਆਰਪੁਰ ਮੇਰਾ ਨਾਨਕਾ ਪਰਿਵਾਰ ਹੈ ਤੇ ਜਲੰਧਰ ਮੈਂ ਜਾਣਾ ਚਾਹੁੰਦੀ ਸੀ ਤੇ ਮੈਨੂੰ ਸਕੂਲ ਵੀ ਮੇਰਾ ਮਤਲਬ ਜੋ ਮੈਂ ਭਰੇ ਸੀ, ਮਤਲਬ ਮੇਰੀ ਮੈਰਿਟ ਡੇਢ ਸੌ ਅੰਕ ਹੈ ਤੇ ਮੈਰਿਟ ਦੇ ਆਧਾਰ ਤੇ ਹੀ ਮੈਨੂੰ ਸਕੂਲ ਮਿਲਿਆ ਹੈ। ਕੋਈ ਕਰਪਸ਼ਨ ਨਹੀਂ ਚੱਲੀ, ਜੋ ਮੈਂ ਲੈਣਾ ਚਾਹੁੰਦੀ ਸੀ ਸਕੂਲ ਉਹੀ ਮੈਨੂੰ ਮਿਲਿਆ ਹੈ। ਤਾਂ ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜਿਹੜੇ ਸਾਡੇ ਨੌਜਵਾਨ, ਤੁਸੀਂ ਵੀ ਪਰੇਸ਼ਾਨ ਹੁੰਦੇ ਹੋਗੇ, ਕਈ ਕੈਨੇਡਾ ਅਮਰੀਕਾ ਫਸੇ ਬੈਠੇ ਆ, ਡੌਂਕੀਆਂ ਲਾਉਂਦੇ ਆ ਜਾਂ ਫਿਰ ਨਸ਼ਿਆਂ ਦੇ ਜੰਜਾਲ 'ਚ ਫਸੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਨਸ਼ਿਆਂ ਦੇ ਜੰਜਾਲ 'ਚ ਫਸੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂ ਚਾਹਾਂਗੀ ਕਿ ਪੜ੍ਹ ਲਿਖ ਕੇ ਆਪਾਂ ਇੱਕ ਅ, ਵਧੀਆ ਫਿਊਚਰ ਕ੍ਰੀਏਟ ਆਪਾਂ ਇੱਥੇ ਹੀ ਕਰ ਸਕਦੇ ਹਾਂ, ਇੰਡੀਆ ਦੇ ਵਿੱਚ ਹੀ। ਬਹੁਤ ਜ਼ਿ- ਮੇਰੀ ਇੱਕ ਫਰੈਂਡ ਆਸਟ੍ਰੇਲੀਆ ਗਈ ਹੈ ਰੀਸੈਂਟਲੀ ਲਾਸਟ ਈਅਰ ਦੇ ਵਿੱਚ ਤੇ ਉਹਦਾ ਮੈਨੂੰ ਫੋਨ ਆਇਆ ਸੀ। ਮਤਲਬ ਮੈਂ ਵੀ ਅ, ਸੋਚ ਰਹੀ ਸੀ ਕਿ ਮੇਰੇ ਘਰਦਿਆਂ ਨੇ ਪੀਆਰ ਮੁੰਡਾ ਲੱਭਤਾ, ਤਾਂ ਮੈਨੂੰ ਕਹਿੰਦੇ ਕਿ ਹਾਂ, ਤੈਨੂੰ ਵਿਆਹ ਕਰਾ ਕੇ ਬਾਹਰ ਭੇਜ ਦਿੰਦੇ ਹਾਂ, ਤੈਨੂੰ ਨੌਕਰੀ ਤਾਂ ਕਿਤੋਂ ਮਿਲਣੀ ਨਹੀਂ। ਤੇ ਮੈਂ ਕਿਹਾ ਨਹੀਂ, ਮੇਰਾ ਹਾਲੇ ਮੇਰੀ ਇੱਕ ਆਸ ਦੀ ਕਿਰਨ ਹੈ ਈਟੀਟੀ ਉਨਾਹਠ ਚੁਰਾਨਵੇਂ, ਤਾਂ ਜ਼ਰੂਰ ਮੈਂ ਇਹਦੇ ਵਿੱਚ ਜੁਆਇਨ ਕਰਾਂਗੀ। ਤੇ ਅ, ਇਸ ਲਈ ਅ, ਉਹਨਾਂ ਉਸਨੇ ਮੈਨੂੰ ਸਪੈਸ਼ਲੀ ਕਿਹਾ ਕਿ ਕਸ਼ਮਾ ਵੀ ਤੈਨੂੰ ਕੋਈ ਜ਼ਰੂਰਤ ਨਹੀਂ ਹੈ, ਤੂੰ ਪੜ੍ਹ ਲਿਖ ਕੇ ਵਧੀਆ ਮਤਲਬ ਇੱਕ ਰੁਜ਼ਗਾਰ ਪ੍ਰਾਪਤ ਕਰ ਸਕਦੀ ਹੈ, ਤੂੰ ਆਪਣੇ ਘਰਦਿਆਂ ਦੇ ਨੇੜੇ ਰਹਿ ਸਕਦੀ ਹੈ। ਉਹ ਬਾਹਰ ਗਈ ਹੈ, ਉਹ ਤਾਂ ਤਿੰਨ ਚਾਰ ਸਾਲ ਬਾਅਦ ਹੀ ਉਹ ਮੁੜੇਗੀ ਹੈ, ਪੰਜ ਛੇ ਸਾਲ ਬਾਅਦ ਉਹ ਆਏਗੀ, ਵਾਪਸ ਆਏਗੀ। ਤਾਂ ਉਹ ਬਹੁਤ ਦੁਖੀ ਹੈ, ਮਤਲਬ ਬਾਹਰ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਉਹਨੂੰ ਕਰਨਾ ਪੈ ਰਿਹਾ ਹੈ। ਤਾਂ ਮੈਂ ਇਹ ਕਰਾਂ ਕਹਾਂਗੀ ਕਿ ਐਜੂਕੇਸ਼ਨ is the weapon, we education ਇੱਕ ਅ, ਮਤਲਬ ਹਥਿਆਰ ਹੈ ਬੰਦੇ ਕੋਲ ਕਿ ਉਹ ਪੜ੍ਹ ਲਿਖ ਕੇ ਇੱਕ ਵਧੀਆ ਫਿਊਚਰ ਕ੍ਰੀਏਟ ਇੰਡੀਆ ਦੇ ਵਿੱਚ ਵੀ ਕਰ ਸਕਦਾ ਹੈ ਤੇ ਸਪੈਸ਼ਲੀ ਪੰਜਾਬ ਦੇ ਵਿੱਚ ਤਾਂ ਮਾਨ ਸਰਕਾਰ ਨੇ ਬਹੁਤ ਹੀ
ਧੰਨਵਾਦ। ਸੋ ਨਾਂ ਕੀ ਤੁਹਾਡਾ?
ਰਾਸ਼ੀ, ਮੇਰਾ ਨਾਮ ਰਾਸ਼ੀ ਹੈ ਜੀ। ਸਤਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਨੂੰ ਹੁਣ ਉਨਾਹਠ ਚੁਰਾਨਵੇਂ ਚ ਜੁਆਇਨਿੰਗ ਮਿਲੀ ਹੈ, ਮੈਂ ਬਹੁਤ ਖੁਸ਼ ਹਾਂ। ਦੋ ਸਾਲ ਬਹੁਤ ਧੱਕੇ ਖਾਏ, ਧਰਨੇ ਲਾਏ, ਪ੍ਰਾਈਵੇਟ ਨੌਕਰੀਆਂ ਵੀ ਕੀਤੀਆਂ, ਬਟ ਫਾਈਨਲੀ ਅੱਜ ਉਹ ਦਿਨ ਆਇਆ ਸਾਡਾ, ਮੇਰਾ ਡ੍ਰੀਮ ਪੂਰਾ ਹੋਇਆ।
ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਹੋ।
ਇੱਕ ਤਾਂ ਇਹ ਖੁਸ਼ੀ ਹੈ, ਇਦੋਂ ਪਹਿਲਾਂ ਐਵੇਂ ਦੀ ਖੁਸ਼ੀ ਕਦੇ ਪਹਿਲਾਂ ਮਿਲੀ?
ਨਹੀਂ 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 ਨਹੀਂ, ਬਹੁਤ ਟਾਈਮ ਤੋਂ ਵੇਟ ਚੱਲ ਰਹੀ ਸੀ ਤੇ ਅੱਜ ਫਾਈਨਲੀ ਉਹ ਦਿਨ ਆ ਗਿਆ ਹੈ ਤੇ ਮੈਨੂੰ ਆਪਦੇ ਘਰ ਦੇ ਕੋਲ ਨਾਲ ਵਾਲਾ ਡਿਸਟ੍ਰਿਕਟ ਹੀ ਮਿਲਿਆ, ਤਾਂ ਫਿਰ ਉਸ ਲਈ ਵੀ ਮੈਂ ਬਹੁਤ ਖੁਸ਼ ਹਾਂ।
ਕਿੱਥੋਂ ਦੇ ਰਹਿਣ ਵਾਲੇ ਤੇ ਨਾਂ ਕੀ ਹੈ?
ਹਾਂ, ਮੇਰਾ ਨਾਮ ਰਾਸ਼ੀ ਹੈ, ਮੈਂ ਬਠਿੰਡੇ ਦੀ ਰਹਿਣ ਵਾਲੀ ਹਾਂ ਤੇ ਮੈਨੂੰ ਫਰੀਦਕੋਟ ਡਿਸਟ੍ਰਿਕਟ ਮਿਲਿਆ ਹੈ।
ਘਰ ਦੇ ਨੇੜੇ ਮਿਲ ਗਿਆ ਜ਼ਿਲ੍ਹਾ।
ਜੀ ਹਾਂਜੀ, ਨਾਲ ਵਾਲਾ ਹੀ ਜ਼ਿਲ੍ਹਾ ਹੈ ਜੀ।
ਠੀਕ ਹੈ, ਧੰਨਵਾਦ। ਸੋ ਬਹੁਤ ਜ਼ਿਆਦਾ ਖੁਸ਼ੀ ਹੈ ਕੈਂਡੀਡੇਟਸ ਨੂੰ, ਖੁਦ ਕਿਹਾ ਇਹਨਾਂ ਨੇ ਕਿ ਨੌਕਰੀ ਪਾ ਕੇ ਬੜਾ ਚਾਅ, ਭਾਵੇਂ ਕਿ ਚਾਰ ਪੰਜ ਸਾਲ ਇਹਨਾਂ ਨੂੰ ਉਡੀਕ ਕਰਨੀ ਪਈ ਕਿਉਂਕਿ ਹਾਈ ਕੋਰਟ ਦੇ ਵਿੱਚ ਪੰਜਾਬੀ ਪੇਪਰ ਕਾਰਨ ਕਾਨੂੰਨੀ ਪੇਚਾ ਫਸਿਆ ਸੀ, ਪਰ ਫਿਰ ਵੀ ਇਹਨਾਂ ਨੇ ਕਿਹਾ ਕਿ ਚੰਗਾ ਫੈਸਲਾ ਹੋਇਆ, ਸਰਕਾਰ ਨੇ ਚੰਗਾ ਫੈਸਲਾ ਕੀਤਾ, ਸਿਫਾਰਸ਼ ਨਹੀਂ ਚੱਲੀ ਤੇ ਪੈਸਾ ਨਹੀਂ ਚੱਲਿਆ, ਆਪਣੇ ਆਪ ਦੇ ਵਿੱਚ ਇੱਕ ਨਵੀਂ ਗੱਲ ਹੈ।